ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ। ਇਹ ਨਰਮਾ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਆਪਾਂ, ਤਕਰੀਬਨ ਡੇਢ ਕੁ ਮਹੀਨਾ ਹੋ ਗਿਆ। ਇਸ ਨਰਮੇ ਨੂੰ ਰੌਣੀ ਤੋਂ ਬਾਅਦ ਇੱਕ ਪਾਣੀ ਲੱਗਿਆ ਤੇ ਆ ਹੁਣ ਪੱਤੇ ਪੁੱਤੇ ਤਾਂਹ ਨੂੰ ਚੱਕੀ ਖੜਾ, ਰੱਬ ਕੰਨੀ ਨੂੰ ਮੀਂਹ ਮੂੰਹ ਮੰਗਦਾ। ਇੱਕ ਪਾਣੀ ਦੀ ਇਹਨੂੰ ਮੰਗ ਹੋਰ ਆ। ਤੇ ਉਹ ਬਜ਼ੁਰਗ ਫਿਰਦੇ ਆ ਸਾਹਮਣੇ, ਇਹ ਆਪਣੇ ਖੇਤ ਦੇ ਗਵਾਂਢੀ ਆ। ਇਹ ਨਰਮਾ ਹੈਗਾ ਇਹਨਾਂ ਦਾ। ਵੀਡੀਓ ਬਣਾਉਣੀ ਸੀ ਪਹਿਲਾਂ ਕੁਝ ਦਿਨ, ਪਰ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਇਹਨਾਂ ਫਸਲਾਂ ਦੇ ਉੱਪਰ ਜਿਹੜੇ ਮੇਨ ਖਰਚੇ ਉਹ ਕਿਹੜੇ ਆ। ਜਿਵੇਂ ਹੁਣ ਦਵਾਈ ਨਹੀਂ ਮਿਲਣੀ ਚੰਗੀ ਜਾਂ ਚੰਗਾ ਬੀਜ ਨਹੀਂ ਮਿਲਣਾ, ਇਹ ਚੀਜ਼ਾਂ ਮਾਰ ਪਾ ਜਾਂਦੀਆਂ। ਅੱਠ ਸੌ ਤੇ ਛਿਆਲੀ ਨੰਬਰ ਬੀਜ ਆ ਇਹ। ਤੇ ਇਸ ਨਰਮੇ ਨੂੰ ਹੁਣ ਤੇਲਾ ਜਿਹੜਾ ਪੈ ਚੁੱਕਿਆ, ਕਿਉਂਕਿ ਠੰਡ ਰਹੀ ਹੈ ਕੁਝ ਦਿਨਾਂ 'ਚ ਪਿੱਛੇ, ਉਹਦਾ ਕਰਕੇ ਤੇਲੇ ਦੀ ਜਿਹੜੀ ਸਮੱਸਿਆ ਇਹਨੂੰ ਆ ਗਈ ਹੈ ਤੇ ਪੱਤੇ ਪੁੱਤੇ ਇਕੱਠੇ ਹੁੰਦੇ ਜਾਂਦੇ ਆ। ਤੇ ਇੱਕ ਸਮੱਸਿਆ ਜਿਹੜੀ ਪਹਿਲਾਂ ਨਰਮੇ ਨੂੰ ਆਈ ਸੀ, ਉਹ ਦੁਬਾਰਾ ਫੇਰ ਇਹਦੇ ਵਿੱਚ ਆ ਗਈ ਆ। ਦੇਖੋ ਮਿਲੀ ਬੱਗ ਜਿਹੜੀ ਇੱਥੇ ਹੁਣ ਪੈਦਾ ਹੁੰਦੀ ਜਾ ਰਹੀ ਆ, ਆ ਬੱਗ ਆ। ਤੇ ਜੇ ਕਿਸੇ ਵੀਰ ਨੂੰ ਪਤਾ ਕੋਈ ਦਵਾਈ ਬਾਰੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇਲੇ ਬਾਰੇ ਵੀ ਦੱਸ ਦਿਓ ਤੇ ਮਿਲੀ ਬੱਗ ਬਾਰੇ ਵੀ ਦੱਸਿਓ। ਦੂਸਰੀ ਗੱਲ ਕਿ ਇਹ ਫਸਲ ਰਿਕਮੈਂਡ ਕਰਨੀ ਚਾਹੀਦੀ ਹੈ ਸਰਕਾਰ ਨੂੰ ਝੋਨੇ ਦੀ ਬਜਾਏ। ਇਹਦੇ ਤੇ ਖਰਚਾ ਘੱਟ ਆ, ਪਾਣੀ ਦੀ ਖਪਤ ਘੱਟ ਆ, ਪਰ ਮੇਨ ਜਿਹੜੀ ਚੀਜ਼ ਇਹ 'ਤੇ ਆ ਜਾਂਦੀ ਆ ਉਹ ਦਵਾਈਆਂ ਤੇ ਬੀਜ ਬਾਰੇ ਜਿਹੜੀ ਸਰਕਾਰ ਸੋਚੇ ਇਸ ਵਿਸ਼ੇ 'ਤੇ। ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਸੀ ਕਿ ਕੁਝ ਦਿਨ ਪਹਿਲਾਂ ਜਿਹੜਾ ਲੈਂਡ ਪੂਲਿੰਗ ਐਕਟ ਜਿਹੜਾ ਆਇਆ, ਉਹਦੇ ਤਹਿਤ ਸਰਕਾਰ ਜਿਹੜੀਆਂ ਜ਼ਮੀਨਾਂ ਹੁਣ ਕਿਸਾਨਾਂ ਤੋਂ ਖੋਹ ਰਹੀ ਹੈ। ਤੇ ਲੁਧਿਆਣੇ ਦੇ ਵਿੱਚ ਕੁਝ ਵਪਾਰੀ ਸੀ, ਉਹਨਾਂ ਤੋਂ ਜ਼ਮੀਨਾਂ ਧੱਕੇ ਦੇ ਨਾਲ ਕਹਿੰਦੇ ਖੋਹੀਆਂ ਖੂਹੀਆਂ। ਇਹਦਾ ਸਾਰੇ ਸਮਾਜ ਨੂੰ ਆਪਾਂ ਨੂੰ ਰਲ ਕੇ ਵਿਰੋਧ ਕਰਨਾ ਚਾਹੀਦਾ। ਇਹ ਨੀਤੀਆਂ ਜਿਹੜੀਆਂ ਹੈ ਜ਼ਰਖੇਜ਼ ਧਰਤੀ ਖਾਤਰ ਬਹੁਤ ਘਾਤਕ ਸਾਬਤ ਹੋਣਗੀਆਂ, ਕਿਉਂਕਿ ਰੋਟੀ ਦਾ ਮੁਤਾਲਬਾ ਤੁਸੀਂ ਕਿਸੇ ਵੀ ਚੀਜ਼ ਨਾਲ ਕਰ ਸਕਦੇ ਹੋ। ਇੱਕ ਥਾਲੀ ਰੋਟੀ ਦੀ, ਇੱਕ ਸਮੇਂ ਦੀ, ਇੱਕ ਗਲਾਸ ਪਾਣੀ ਦਾ, ਜੇ ਕਿਸੇ ਨੂੰ ਤੇਹ ਲੱਗੀ ਆ ਤਾਂ ਕਰੋੜਾਂ ਦਾ ਵਿਕ ਸਕਦਾ ਤੇ ਇੱਕ ਥਾਲੀ ਰੋਟੀ ਦੀ ਲੱਖਾਂ ਰੁਪਈਆਂ 'ਚ ਵਿਕ ਸਕਦੀ ਹੈ। ਕੋਈ ਵੀ ਚੀਜ਼ ਤੁਸੀਂ ਉਹਦੇ ਪਿੱਛੇ ਲੈ ਸਕਦੇ ਹੋ ਤੇ ਜਿਹੜੀ ਰੋਟੀ ਆ ਉਹ ਇਸ ਜ਼ਮੀਨ ਤੋਂ ਪੈਦਾ ਹੋਣੀ ਹੈ। ਇਹ ਚੀਜ਼ਾਂ ਦੇ ਮੁਤਾਲਬੇ ਕੀਤੇ ਜਾ ਸਕਦੇ ਆ। ਯੂਕਰੇਨ ਦੇ ਵਿੱਚ ਜੰਗ ਲੱਗੀ ਹੋਈ ਹੈ, ਯੂਕਰੇਨ ਤੇ ਰਸ਼ੀਆ ਲੜ ਰਹੇ ਆ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਯੂਕਰੇਨ ਦੀ ਮੰਨੀ ਜਾਂਦੀ, ਕਿਉਂਕਿ ਤੇਤੀ ਪਰਸੈਂਟ ਤੋਂ ਵੱਧ ਉੱਥੇ ਖੇਤੀ ਕਣਕ ਦੀ ਹੁੰਦੀ ਹੈ ਤੇ ਦੁਨੀਆ ਦੀ ਸਭ ਤੋਂ ਵੱਡੀ ਸਪਲਾਈ ਲਾਈਨ ਯੂਕਰੇਨ ਆ। ਪਿਛਲੇ ਕੁਝ ਸਾਲਾਂ ਤੋਂ ਜਦੋਂ ਜੰਗ ਲੱਗੀ ਆ ਤੇ ਯੂਕਰੇਨ ਜਿਹੜਾ ਸਪਲਾਈ ਨਹੀਂ ਪੂਰੀ ਕਰ ਸਕਿਆ, ਕਿਉਂਕਿ ਲੜਾਈ ਦੇ ਦੌਰਾਨ ਉੱਥੋਂ ਕਣਕ ਜਿਹੜੀ ਬਾਹਰ ਨਹੀਂ ਜਾ ਸਕੀ, ਵਪਾਰ ਨਹੀਂ ਹੋ ਸਕਿਆ। ਆਪਣੇ ਵੀ ਇੱਥੇ ਇਹਨਾਂ ਚੀਜ਼ਾਂ ਦੇ ਰੇਟ ਵਧੇ ਸੀ, ਪਰ ਦੂਜੇ ਪਾਸੇ ਹੁਣ ਜੇ ਪੰਜਾਬ ਦੀ ਗੱਲ ਕਰੀਏ, ਜੇ ਇੱਥੇ ਸ਼ਹਿਰੀਕਰਨ ਵੱਧਦਾ, ਉਹਦੇ ਨਾਲ ਇੱਥੇ ਜ਼ਮੀਨ ਦੀ ਘਾਟ ਪਊਗੀ ਤੇ ਫਸਲ ਜਿਹੜੀ ਉਹ ਘਟੂਗੀ। ਵੈਸੇ ਵੀ ਆਪਣੇ ਦੇਸ਼ ਦੀ ਜਿਹੜੀ ਆਬਾਦੀ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਏਡੀ ਵੱਡੀ ਆਬਾਦੀ ਵਾਲੇ ਮੁਲਕ ਨੂੰ ਖਾਦ ਪਦਾਰਥਾਂ ਦੀ ਜ਼ਰੂਰਤ ਜਿਹੜੀ ਪੈਂਦੀ ਹੈ। ਇਸ ਦੇਸ਼ ਦੀ ਸਰਕਾਰ ਨੂੰ ਪਤਾ ਨਹੀਂ ਕੀ ਹੋਇਆ, ਨਾ ਕੋਈ ਨਦੀ ਨਾਲਾ ਸਾਫ਼ ਆ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਆ ਚੰਗਾ, ਕਿਉਂਕਿ ਜਿੰਨਾ ਪਾਣੀ ਸਾਡੀ ਧਰਤੀ ਦੇ ਉੱਪਰ ਆ, ਓਨਾ ਪਾਣੀ ਕਿਸੇ ਹੋਰ ਦੇਸ਼ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਹੋਊਗਾ।
ਕਿਉਂਕਿ ਨਦੀਆਂ ਨੂੰ ਸਾਫ਼ ਰੱਖਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਸ਼ਵ ਯੁੱਧ ਕਹਿੰਦੇ ਪਾਣੀ ਦੇ ਉੱਪਰ ਹੋਣਾ, ਪਾਣੀ ਦੇ ਉੱਪਰ ਲੜਾਈਆਂ ਹੋਣਗੀਆਂ। ਨਾ ਤਾਂ ਸਾਡਾ ਪਾਣੀ ਸਾਫ਼ ਆ ਅਤੇ ਨਾ ਸਾਡੀ ਧਰਤੀ ਸੁਰੱਖਿਅਤ ਆ, ਕਿਉਂਕਿ ਐਕਟ ਇਹੋ ਜਿਹੇ ਆ ਗਏ ਆ ਕਿ ਸ਼ਹਿਰਾਂ ਦੇ ਲੋਕਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਪਿੰਡਾਂ ਦੇ ਲੋਕਾਂ ਦੀ ਜਗ੍ਹਾ 'ਤੇ। ਉੱਥੋਂ ਦਾ ਸੀਵਰੇਜ ਦਾ ਪਾਣੀ ਵੀ ਜਾ ਕੇ ਪਿੰਡਾਂ ਦੇ ਵਿੱਚ ਪੈਂਦਾ ਅਤੇ ਸ਼ਹਿਰਾਂ ਕੋਲੇ ਆਪਣੇ ਸੀਵਰੇਜ ਦਾ ਸਿਸਟਮ ਨਹੀਂ ਹੈਗਾ, ਪਿੰਡਾਂ ਕੋਲੇ ਆਪਣਾ ਸਾਰਾ ਸਿਸਟਮ ਆ। ਅਤੇ ਸਾਡੇ ਨਹਿਰਾਂ ਨਾਲਿਆਂ ਦੇ ਵਿੱਚ ਪਾਣੀ ਜਿਹੜਾ ਸੀਵਰੇਜ ਦਾ ਸੁੱਟਿਆ ਜਾਂਦਾ ਅਤੇ ਹੋਰ ਗੰਦਾ ਸਮਾਨ ਕੂੜਾ ਕਰਕਟ ਸੁੱਟਿਆ ਜਾਂਦਾ ਸ਼ਹਿਰਾਂ ਤੋਂ। ਸੋ ਇਹ ਸਾਡੇ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਣ ਜਦੋਂ ਵਿਰੋਧ ਹੋ ਰਿਹਾ ਇਸ ਨੀਤੀ ਦਾ ਤਾਂ ਸਾਰੇ ਰਲ ਕੇ ਕਰੀਏ। ਅਤੇ ਜਿਹੜਾ ਮੁੱਖ ਕਾਰਨ ਸੀ ਵੀਡੀਓ ਬਣਾਉਣ ਦਾ ਬਾਈ, ਦੋਨੇ ਕਾਰਨ ਆਪਣੇ ਮੁੱਖ, ਇੱਕ ਤਾਂ ਜ਼ਮੀਨ ਸੰਬੰਧੀ ਅਤੇ ਦੂਜੀ ਆਹ ਬੱਗ ਜਿਹੜੀ ਤੁਹਾਨੂੰ ਦਿਖਾਈ ਹੈ। ਜੇ ਕਿਸੇ ਵੀਰ ਨੂੰ ਪਤਾ ਤਾਂ ਦਵਾਈ ਜ਼ਰੂਰ ਦੱਸਿਓ ਯਾਰ, ਆਪਾਂ ਬਾਈ ਨੂੰ ਦੱਸ ਦਿਆਂਗੇ, ਕਿਸੇ ਦਾ ਭਲਾ ਹੋ ਜਾਊਗਾ। ਅਤੇ ਤੇਲਾ ਵੀ ਪੈਂਦਾ ਜਾਂਦਾ ਅਤੇ ਪੱਤੇ ਪੁੱਤੇ ਇਕੱਠੇ ਹੁੰਦੇ ਜਾਂਦੇ ਆ, ਦੇਖੋ ਖਰਾਬ ਹੋ ਗਿਆ ਪੱਤੇ ਸਾਰੇ। ਸੋ ਬਾਈ ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦਵਾਈ ਬਾਰੇ ਦੱਸਿਓ ਜ਼ਰੂਰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।